ਔਰ ਇਸ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ, ਉਹਦੇ ਬਾਰੇ ਦੱਸੋ।
ਤੇ ਜੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਪੀਪੀਆਰ ਮੋਲ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਚੈਕਿੰਗ।
ਦੇਖੋ, ਇਹ ਮੁੱਦਾ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ, ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ, ਟੋਟਲੀ ਇਲੀਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਜਾਂ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕੰਸੀਡਰੇਸ਼ਨ ਇੱਕ ਅੱਛੀ ਗੱਲ ਹੈ, ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਫੰਡਸ ਦੇਵਾਂਗੇ। ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਬਸੰਮਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣਨ ਸਰਪੰਚ ਦੀ, but without any consideration. But ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਆ ਵੀ ਜਿਹੜੇ ਵੀ ਚਾਹਵਾਨ ਨੇ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ, ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮੈਂਨੇ ਏਡੀਸੀ ਡੀ ਤੇ ਐਸਡੀਐਮ ਨੂੰ ਹਦਾਇਤ ਕੀਤੀ ਹੈ ਕਿ ਇਹਦੀ ਪੜਤਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵੀਡੈਂਸ ਹੈ, ਫਿਰ ਅਸੀਂ ਜੋ ਵੀ ਲਾਅਫੁਲ ਉਹ 'ਤੇ ਐਕਸ਼ਨ ਹੁੰਦਾ ਹੋਊਗਾ ਉਹ ਲਵਾਂਗੇ। ਜੈ।